ਇੰਨਾ ਪਿਛਲਾ ਰੇ ਕਿੰਨੇ ਮਰਜ਼ੀ ਬਣਾਏ। ਉਹ ਹੱਥਾਂ ਪਿਆ ਹਾਂਜੀ, ਮੇਰੀ ਦੁਕਾਨ ਡੇਰਾ ਬਾਬਾ ਨਾਨਕ ਮੇਨ ਬਾਜ਼ਾਰ, ਡਿਪਟੀ ਸਾਹਿਬ ਦੇ ਦਫ਼ਤਰ ਦੇ ਲਾਗੇ, ਬਿਲਕੁਲ ਦੋ ਦੁਕਾਨਾਂ ਛੱਡ ਕੇ ਦੁਕਾਨ ਹੈ ਤੇ
ਕੀ ਕੀ ਵਾਕਿਆ ਹੋਇਆ ਤੁਹਾਡੇ ਨਾਲ ਜੀ?
ਕੱਲ੍ਹ ਮੇਰੇ ਦੁਕਾਨ ਤੇ ਤਿੰਨ ਵੱਜ ਕੇ ਕੋਈ ਪੰਤਾਲੀ ਕੁ ਮਿੰਟ ਤੇ ਦੋ ਜਣੇ ਆਏ ਨੇ। ਉਹ ਕਹਿੰਦੇ ਲੰਗਰ ਲਾਉਣਾ, ਲੰਗਰ ਲਾਉਣ ਦੇ ਬਹਾਨੇ ਆਏ ਤੇ ਆਣ ਕੇ ਮੇਰਾ ਮੋਬਾਈਲ ਚੁੱਕ ਕੇ ਨਾਲ ਲੈ ਗਿਆ। ਕੰਢੇ ਥੱਲੇ ਮੋਬਾਈਲ ਪਿਆ ਸੀ ਤੇ ਦੋ ਜਣੇ ਆਏ, ਦੋ ਬਾਊ ਆਏ ਆ ਤੇ ਮੇਰੇ ਵਿੱਚ ਉਹਦੇ ਅਮਾਊਂਟ ਸੀ, ਨਾਲੇ ਹੋਰ ਸਾਰੇ ਨੰਬਰ ਨੰਬਰ ਸਭ ਮੇਰੇ ਵਿੱਚ ਸੀ ਤੇ ਲੈ ਕੇ ਗਾਂਹ ਗਏ ਉਸ ਵੇਲੇ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹ ਸਾਡੇ ਕਹਿੰਦੇ ਵੱਧ ਤੋਂ ਵੱਧ ਇਹਨਾਂ 'ਤੇ ਕਾਰਵਾਈ ਕੀਤੀ ਜਾਏ, ਇਹਨਾਂ ਨੂੰ ਬੰਦ ਕੀਤਾ ਜਾਵੇ ਜਿਹੜੇ ਇਸ ਤਰ੍ਹਾਂ ਗਰਾਹੀ ਕਰਦੇ ਨੇ ਤੇ ਤੇ ਸਖਤ ਕਾਰਵਾਈ ਕੀਤੀ ਜਾਵੇ।
ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਜਾਨ ਮਾਲ?
ਨਹੀਂ, ਹੁਣ ਤੇ ਕੋਈ ਨੁਕਸਾਨ ਨਹੀਂ ਹੋਇਆ। ਕਰ ਸਕਦੇ ਕਿਸੇ ਦਾ, ਕਿਸੇ ਅੱਜ ਨਹੀਂ ਮੇਰਾ ਨਹੀਂ ਤੇ ਕੱਲ੍ਹ ਨੂੰ ਕਿਸੇ ਹੋਰ ਦਾ ਕਰ ਸਕਦੇ ਆ।